ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਹਰ ਦਿਨ ਦੇ ਨਾਲ ਜਿਹੜਾ ਨਿਰਣਾਇਕ ਲੜਾਈ ਹੈ ਜਿਹੜੀ ਉਹ ਅੰਜਾਮ ਦੇ ਵੱਲ ਵੱਧ ਰਹੀ ਹੈ ਤੇ ਹੁਣ ਤਕਰੀਬਨ ਤਕਰੀਬਨ ਆਖਰੀ ਹਫਤਾ ਬਚਿਆ, ਜ਼ੋਰ ਪੂਰਾ ਲੱਗਿਆ ਹੋਇਆ ਹੈ। ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਕੁਝ ਸੀਟਾਂ ਐਸੀਆਂ ਨੇ ਜਿਹੜੀਆਂ ਪਾਰਟੀਆਂ ਦੇ ਲਈ ਵੀ ਤੇ ਉਮੀਦਵਾਰਾਂ ਦੇ ਲਈ ਵੀ ਵਕਾਰ ਦਾ ਸਵਾਲ ਬਣੀਆਂ ਹੋਈਆਂ ਨੇ। ਲੁਧਿਆਣਾ ਸੀਟ ਦੀ ਗੱਲ ਕੀਤੀ ਜਾਵੇ, ਚਾਹੇ ਉਹ ਸੀਟ ਹੋਵੇ ਬਠਿੰਡਾ, ਚਾਹੇ ਸੰਗਰੂਰ ਦੀ ਗੱਲ ਹੋਵੇ, ਕਿਉਂਕਿ ਸੰਗਰੂਰ ਸੀਟ ਨੂੰ ਹਮੇਸ਼ਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹਿ ਕੇ ਕੋਟ ਕਰਦੇ ਨੇ। ਰਾਜਾ ਵੜਿੰਗ ਮੇਰੇ ਨਾਲ ਮੌਜੂਦ ਰਹਿਣਗੇ, ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਨੇ, ਪ੍ਰਧਾਨ ਵੀ ਨੇ ਪੰਜਾਬ ਕਾਂਗਰਸ ਦੇ ਔਰ ਤੇਜ਼ ਤਰਾਰ ਨੌਜਵਾਨ ਆਗੂ ਨੇ। ਵੜਿੰਗ ਸਾਹਿਬ, welcome daily post Punjabi ਤੇ।
Thank you Bedi ਸਾਹਿਬ, ਕੀ ਹਾਲ ਹੈ ਤੁਹਾਡਾ?
ਠੀਕ ਠਾਕ ਹੋ?
ਬੱਲੇ ਬੱਲੇ, ਤੁਸੀਂ ਦੱਸੋ।
ਕਿਵੇਂ ਕਿਵੇਂ ਲੱਗ ਰਿਹਾ ਲੁਧਿਆਣਾ ਫਿਰ? ਬ- ਗਿੱਦੜਬਾਹਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਤੇ ਲੁਧਿਆਣਾ
ਆਨੰਦ ਆ ਰਿਹਾ ਬਹੁਤ ਜ਼ਿਆਦਾ।
ਤਰੱਕੀ ਦੀਆਂ ਸਿਖਰਾਂ ਤੇ ਹੋ।
ਜਿਹੜੀ ਮੇਰੀ ਬਚਪਨ ਚ ਇੱਛਾ ਸੀ ਕਿ ਵੱਧ ਤੋਂ ਵੱਧ ਲੋਕ ਜਾਣਦੇ ਹੋਣ ਤੇ ਲੋਕਾਂ ਨੂੰ ਮਿਲਿਆ ਜਾਵੇ, ਉਹ ਪੂਰੀ ਹੋ ਰਹੀ ਹੈ।
ਹੂੰ ਹੂੰ ਇਹ ਵਧੀਆ ਵਧੀਆ ਗੱਲ ਆ ਬਹੁਤ।
ਚਾਲੀ ਲੱਖ ਲੋਕ ਰਹਿੰਦੇ ਨੇ ਲੁਧਿਆਣਾ 'ਚ, ਔਰ ਹਰ ਰੇਹੜੀ ਵਾਲਾ ਭਰਾ, ਸਾਈਕਲ ਵਾਲਾ ਭਰਾ, ਫੁੱਲਾਂ ਵਾਲਾ ਭਰਾ, ਵਾਲ ਕੱਟਣ ਵਾਲਾ ਵੀਰ, ਸੋ ਹੱਥ ਲਾਉਂਦੇ ਜਦੋਂ ਟੱਪਦੇ ਨੇ ਤੇ ਸਰੀਰ 'ਚ ਦੁੱਗਣੀ ਜਾਨ ਆ ਜਾਂਦੀ ਹੈ।
ਹੂੰ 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 ਕੋਈ ਰੈਕਗਨਾਈਜ਼ ਕਰਦਾ ਵਧੀਆ ਲੱਗਦਾ, ਇਹ ਵਧੀਆ ਗੱਲ ਆ ਵੈਸੇ, ਨਹੀਂ ਤਾਂ ਬੰਦਾ ਜਦੋਂ ਹੂੰ
ਹਾਂ, ਹੰਡਰਡ ਪਰਸੈਂਟ। ਪੋਲੀਟੀਸ਼ੀਅਨਾਂ ਨੂੰ ਤਾਂ ਇਹ ਲੱਗਦਾ ਹੈ ਕਿ ਇਹ, ਉਹ ਪੰਜਾਬੀ ਨਹੀਂ ਕਹਿੰਦੇ ਬੋਤਲ ਜਿੰਨਾ ਨਸ਼ਾ ਹੋ ਜਾਂਦਾ ਜਦੋਂ ਕੋਈ ਵੇਵ ਕਰਦਾ ਹੈ।
ਤੁਸੀਂ ਤਾਂ ਗੰਨੇ ਦਾ ਜੂਸ ਵੀ ਅੱਜ ਕੱਲ੍ਹ ਪੀ ਰਹੇ ਹੋ, ਬਹੁਤ ਵਿਚਰ ਰਹੇ ਹੋ ਲੋਕਾਂ ਨਾਲ।
ਹਾਂ ਯਾਰ, ਕੱਲ੍ਹ ਬਹੁਤ ਤੇਜ਼ ਲੱਗੀ ਸੀ, ਫਿਰ ਰੇਹੜੀ ਤੇ ਖੜ੍ਹ ਕੇ ਬਥੇਰੇ ਵਾਰੀ ਪੀਤਾ, ਕੋਈ ਪਹਿਲੀ ਵਾਰੀ ਥੋੜ੍ਹੀ, ਕਦੇ ਛੱਲੀਆਂ ਖਾਧੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੀਆਂ ਗੱਲਾਂ, ਕਦੇ ਗੋਲਗੱਪੇ।
ਹੂੰ ਥੋੜ੍ਹਾ ਦਿਖਾਉਣਾ ਵੀ ਪੈਂਦਾ ਨਾ।
ਹਾਂ, ਤੁਸੀਂ ਇਹ ਵੀ ਕਹਿ ਸਕਦੇ ਹੋ, ਦਿਖਾਉਣਾ ਵੀ ਪੈਂਦਾ ਕਿ ਅਸੀਂ ਕਾਮਨ ਬੰਦੇ ਹਾਂ, ਅਸੀਂ ਚਾਹੇ ਠਾਠ ਬਾਠ ਨਾਲ ਆਪਦਾ ਕੰਮ ਕਰਦੇ ਹਾਂ, ਪਰ ਅਸੀਂ ਮੇਰਾ ਪਹਿਲਾਂ ਤੋਂ ਹੀ ਹੈ, ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੀ, ਕਿ ਕਦੇ ਇਹ ਨਹੀਂ ਗਾ ਕਿ ਪਹਿਲੀ ਵਾਰੀ ਆਪਾਂ ਗੰਨੇ ਦੀ ਰੇਹੜੀ 'ਤੇ ਆਪਾਂ ਜੂਸ ਪੀਤਾ। ਪੰਜਾਹ ਵਾਰੀ ਪਹਿਲਾਂ ਪੀਤਾ ਹੋਣਾ, ਪੰਜਾਹ ਹੋਰ ਵੀਡੀਓਜ਼ ਹੋਣੀਆਂ, ਪੰਜਾਹ ਵਾਰੀ ਪਹਿਲਾਂ ਛੱਲੀਆਂ ਖਾਧੀਆਂ ਹੋਣੀਆਂ, ਗੋਲ ਗੱਪੇ ਖਾਧੇ ਹੋਣੇ। ਸੋ ਲੋਕਾਂ ਨੂੰ ਲੱਗਣਾ ਚਾਹੀਦਾ ਕਿ ਸਾਡੇ ਵਰਗਾ ਹੀ ਹੈ।
ਅੱਛਾ, ਲੁਧਿਆਣੇ ਨੂੰ ਸਾਰਾ ਦੇਖ ਲਿਆ, ਸਮਝ ਲਿਆ,
ਸਾਰਾ ਤਾਂ ਲੁਧਿਆਣੇ ਨੂੰ ਹਜੇ ਸਾਲ ਦੋ ਸਾਲ ਲੱਗਣਗੇ ਦੇਖਣ ਨੂੰ, ਲੇਕਿਨ ਸਮਝ ਰਿਹਾ ਮੈਂ ਕਾਫੀ, ਅੱਸੀ ਪਰਸੈਂਟ ਸਮਝ ਗਿਆ। ਔਰ ਬਹੁਤ
ਕਿਉਂਕਿ ਪੋਲਸ ਪਾਰਟ ਆ ਗਿੱਦੜਬਾਹਾ, ਲੁਧਿਆਣਾ, ਸਾਰਾ ਕੁਝ ਬਹੁਤ ਅਰਬਨ ਸਿਸਟਮ ਸਾਰਾ।
ਹਾਂ, ਕੋਈ I don't think so there is any problem. ਬਹੁਤ ਚੰਗੀ ਤਰ੍ਹਾਂ ਦੇਖ ਰਿਹਾ ਮੈਂ ਲੁਧਿਆਣੇ ਨੂੰ ਔਰ ਕਾਫੀ ਜਾਣਨ ਦੀ ਕੋਸ਼ਿਸ਼ ਕਰ ਲਈ ਹੈ, ਔਰ ਹੋਰ ਸਾਲ ਡੇਢ ਸਾਲ ਦੇ ਵਿੱਚ ਮੁਕੰਮਲ ਜਾਣਕਾਰੀ ਲੁਧਿਆਣੇ ਦੀ ਹੋ ਜਾਏਗੀ।
ਤੁਹਾਡਾ ਬਹੁਤ ਖਾਸ ਸਿੱਧੂ ਮੂਸੇਵਾਲੇ ਦਾ ਗੀਤ ਸੀ ਟੋਚਨਾਂ ਦਾ ਜੱਟ ਵੀ ਸ਼ੌਕੀਨ ਮੁੱਢ ਤੋਂ, ਟੋਚਨ ਐਤਕੀ ਫਿਰ ਰਵਨੀਤ ਬਿੱਟੂ ਨਾਲ ਵੀ ਪਿਆ ਹੋਇਆ, ਕੱਢ ਦੋਗੇ ਕੰਡਾ?
ਮੈਨੂੰ ਇਹ ਤਾਂ ਨਹੀਂ ਪਤਾ, ਇਹ ਤਾਂ ਬਾਬਾ ਨਾਨਕ ਦੱਸੂਗਾ ਕੰਡਾ ਕੱਢਣਾ ਕਿੰਨਾ, ਪਰ ਟੋਚਨ ਜਦੋਂ ਮੈਂ ਪਾ ਲੈਂਦਾ, ਅਗਲੇ ਦੇ ਟਾਇਰਾਂ ਦੀਆਂ ਗੁੱਡੀਆਂ ਘਸਾ ਦਿੰਦਾ।
ਨਹੀਂ, ਤੁਸੀਂ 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 ਹੂੰ ਹੂੰ ਕਸਾ ਦੋਗੇ ਫਿਰ?
ਮੈਂ ਕਿਹਾ ਜਿਹਦੇ ਨਾਲ ਵੀ ਟੋਚਨ ਪਿਆ ਉਹਦੀਆਂ ਪੱਕੇ ਤੌਰ ਤੇ ਬਾਬਾ ਮਦਦ ਕਰਨ ਆਉਂਦਾ ਉੱਤੋਂ, ਉਹਦੀਆਂ ਗੁੱਡੀਆਂ ਘਸਾ ਦਿੰਦਾ।
ਹੂੰ ਐਤਕੀ ਕਿਵੇਂ ਆ, ਕਿਵੇਂ ਦੇਖਦੇ ਹੋ ਸਿਸਟਮ? ਤੁਸੀਂ ਕਿਹਾ ਕਿ ਰਾਹੁਲ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਕਿ ਰਾਜਾ ਵੜਿੰਗ ਇੱਥੋਂ ਲੜੂਗਾ ਲੁਧਿਆਣੇ ਤੋਂ, ਬਿੱਟੂ ਨੂੰ ਫਿਰ ਸਬਕ ਸਿਖਾਣਾ।
ਮੈਂ ਕਿਹਾ ਫਿਰ ਉਹ ਕਹੂੰਗਾ ਕਦੇ ਤੈਸ਼ 'ਚ ਬੰਦਾ ਜਦੋਂ ਗੁੱਸੇ ਹੋਇਆ ਹੁੰਦਾ, ਕਿਉਂਕਿ ਪਾਰਟੀ ਨਾਲ ਬਹੁਤ ਵੱਡੀ ਬੇਵਫਾਈ ਕੀਤੀ ਬੰਦੇ ਨੇ, ਔਰ ਇਸ ਤਰ੍ਹਾਂ ਛੱਡ ਕੇ ਸ਼ਰੇਆਮ ਜਿਵੇਂ ਰਾਤੋਂ ਰਾਤ 'ਚ ਬੰਦਾ ਖੜਾ ਖੜੋਤਾ ਬਦਲ ਜਾਂਦਾ ਹੈ, ਇਹਨੂੰ ਧੋਖਾ ਕਹਿੰਦੇ ਹੈ, ਇਹਨੂੰ ਗਦਾਰੀ ਕਹਿੰਦੇ ਹੈ। ਸੋ ਕਦੇ ਕਦੇ ਉਹ ਗੁੱਸਾ ਆ ਜਾਂਦਾ, ਮੈਂ ਵੀ ਥੋੜ੍ਹਾ ਮੋਟਾ ਮਾੜੀ ਮੋਟੀ ਤਲਖੀ 'ਚ ਬੋਲ ਜਾਂਦਾ। ਮੈਂ ਤਾਂ ਕੌਣ ਹੁੰਦਾ ਸਬਕ ਸਿਖਾਉਣ ਵਾਲਾ ਬੇਦੀ ਸਾਹਿਬ, ਬਾਬਾ ਨਾਨਕ ਹੀ ਸਿਖਾਉਂਦਾ।
ਤੁਸੀਂ ਤੁਸੀਂ ਨਿਮਰਤਾ ਬਹੁਤ ਆ ਗਈ, ਹੰਬਲ ਬਹੁਤ ਹੋ ਗਏ। ਅਸੀਂ ਰਾਜਾ ਵੜਿੰਗ ਜਿਹੜਾ ਸ਼ੁਰੂ ਤੋਂ ਦੇਖਿਆ ਦੋ ਹਜ਼ਾਰ ਬਾਰਾਂ ਤੋਂ, ਚਲੋ ਤੁਹਾਡੀ ਪਹਿਲਾਂ ਦੀ ਪੋਲਿਟਿਕਸ ਆ, ਪਰ ਰੈਕੋਗਨਾਈਜ਼ ਤੁਸੀਂ ਬਾਰਾਂ ਤੋਂ ਹੋਣ ਲੱਗ ਗਏ। ਇਹ ਫਿਰ ਇਹ ਵੱਡਾ ਵੱਡਾਪਨ ਕਿਵੇਂ ਆਉਣ ਲੱਗ ਗਿਆ?
ਪਰ ਮੇਰੇ ਮੇਰੇ ਹੰਬਲ ਹੋਣ ਨਾਲ ਮੇਰਾ ਨੁਕਸਾਨ ਵੀ ਹੋ ਗਿਆ।
ਇਹ
ਬਹੁਤ ਸਾਰੇ ਲੋਕ ਕਹਿੰਦੇ ਰਾਜਾ ਨਾ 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 ਲੋਕ ਕਹਿੰਦੇ ਰਾਜਾ ਵੜਿੰਗ ਹੁਣ ਕਰੰਟ ਨਹੀਂ ਕੱਢਦਾ, ਰਾਜਾ ਵੜਿੰਗ ਨੂੰ ਪਤਾ ਨਹੀਂ ਕੀ ਗੜਬੜ ਹੋ ਗਈ।
ਬਠਿੰਡਾ ਬਠਿੰਡਾ ਸੀਟ ਵਾਲਾ ਨੁਕਸਾਨ ਤਾਂ ਨਹੀਂ?
ਪਰ ਮੈਂ ਇਹ ਸਮਝਦਾ ਕਿ ਪੰਤਾਲੀ ਸਾਲ ਦਾ ਹੋ ਗਿਆ ਰਾਜਾ।
ਜੜ੍ਹਾਂ ਜੜ੍ਹਾਂ ਡੂੰਘੀਆਂ ਹੋ ਗਈਆਂ ਰਾਜੇ ਵੜਿੰਗ ਦੀਆਂ, ਤਾਂ ਇਹ ਇਹ ਵੀ ਹੰਬਲ ਬੰਦਾ ਹੋ ਹੀ ਜਾਂਦਾ ਨਾ।
ਨਹੀਂ ਚਲੋ ਜੜ੍ਹਾਂ ਤਾਂ ਲੋਕਾਂ ਨੇ ਦੱਸਣੀਆਂ ਬੇਦੀ ਸਾਹਿਬ, ਬਟ ਮੈਨੂੰ ਲੱਗਦਾ ਕਿ ਉਮਰ ਦੇ ਨਾਲ ਔਰ ਜ਼ਿੰਮੇਦਾਰੀਆਂ ਨਾਲ ਤੁਹਾਨੂੰ ਆਪਦੇ ਆਪ 'ਚ ਤਬਦੀਲੀ ਲਿਆਉਣੀ ਚਾਹੀਦੀ ਹੈ, ਔਰ ਜਿਹੜੇ ਵਿਅਕਤੀ ਉਮਰ ਦੇ ਨਾਲ ਆਪਦੇ ਆਪ 'ਚ ਤਬਦੀਲੀ ਨਹੀਂ ਲਿਆਉਂਦੇ ਜ਼ਿੰਮੇਦਾਰੀ ਦੇ ਨਾਲ, ਤਾਂ ਮੈਨੂੰ ਲੱਗਦਾ ਉਹ ਕਾਮਯਾਬ ਨਹੀਂ ਹੁੰਦੇ। ਮੈਂ ਬਚਪਨ ਸੀ, ਉਹ ਬਚਪਨ 'ਚ ਗੁਜ਼ਾਰਤਾ, ਜਵਾਨੀ ਸੀ, ਫਿਰ ਨਵਾਂ ਨਵਾਂ ਜੋਸ਼ ਸੀ।
ਕਾਂਗਰਸ 'ਚ ਵੀ ਕੁਝ ਐਸੇ ਹੈਗੇ ਨੇ ਲੀਡਰ ਜਿਨ੍ਹਾਂ ਨੇ ਤਬਦੀਲੀ ਨਹੀਂ ਲਿਆਂਦੀ ਉਮਰ ਦੇ ਹਿਸਾਬ ਨਾਲ।
ਮੈਂ ਤਾਂ ਕਹਤਾ ਬੇਦੀ ਸਾਹਿਬ, ਮੈਂ ਨਹੀਂ ਕਹਿੰਦਾ ਕਾਂਗਰਸ 'ਚ ਹੈਗੇ ਆ ਜਾਂ ਨਹੀਂ ਹੈਗੇ, ਪਰ ਜਿਹੜਾ ਆਪਦੇ 'ਚ ਸਮੇਂ ਦੇ ਮੁਤਾਬਕ ਤਬਦੀਲੀ ਨਹੀਂ ਲੈ ਕੇ ਆਊਗਾ, ਉਹ ਮੁਕੰਮਲ ਤੌਰ ਤੇ ਫੇਲ ਹੋ ਜਾਊਗਾ।
ਆਮ ਆਦਮੀ ਪਾਰਟੀ ਹੈ, ਪੱਪੀ ਪ੍ਰਾਸ਼ਰ ਨੇ, ਅਕਾਲੀ ਦਲ ਦੇ ਵੱਲੋਂ ਰਣਜੀਤ ਢਿੱਲੋਂ ਨੇ, ਰਵਨੀਤ ਬਿੱਟੂ ਦਾ ਚਲੋ ਟੋਚਨ ਵਾਲੀ ਗੱਲ ਕਹਿ ਹੀ ਦਿੱਤੀ। ਤੇ ਕਿਵੇਂ ਆ ਫਿਰ ਵਨ ਔਨ ਵਨ ਨਾਲ ਮੁਕਾਬਲਾ, ਸਾਰਿਆਂ ਨਾਲ ਮੁਕਾਬਲਾ?
ਸਾਰੇ ਬਹੁਤ ਐਜ਼ ਏ ਇਨਸਾਨ ਸਭ ਬਹੁਤ ਚੰਗੇ ਨੇ, ਹੋ ਸਕਦੇ ਨੇ।
ਨਹੀਂ, ਕਈ ਵਾਰੀ ਬੰਦਾ ਓਵਰ ਕੌਨਫੀਡੈਂਟ ਵੀ ਹੁੰਦਾ ਨਾ, ਤੁਸੀਂ ਪ੍ਰਧਾਨ ਵੀ ਹੋ। ਮਨ
ਨੋ, ਮੈਂ ਕੋਈ ਓਵਰ ਕੌਨਫੀਡੈਂਟ ਨਹੀਂ ਹੈ, ਔਰ ਚੁਣਾਵ ਨੂੰ ਚੁਣਾਵ ਸਮਝ ਕੇ ਲੜਨਾ ਚਾਹੀਦਾ ਹੈ, ਔਰ ਮੈਂ ਹਰ ਚੁਣਾਵ ਨੂੰ ਜਿੰਨੇ ਵੀ ਲੜੇ ਆ ਉਹਨੂੰ ਚੁਣਾਵ ਸਮਝ ਕੇ ਲੜਦਾ ਹਾਂ। ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਲੜਾਈ ਪੱਕੇ ਪੈਰੀਂ ਲੜਨੀ ਚਾਹੀਦੀ ਹੈ। ਔਰ ਹਰ ਵਿਅਕਤੀ ਨੂੰ ਮੈਂ ਲੁਧਿਆਣਾ ਦੇ ਲੋਕਾਂ ਨੂੰ ਕੀ ਕਹਿ ਰਿਹਾ ਕਿ ਥੋੜ੍ਹਾ ਦਿਲ ਤੋਂ ਨਹੀਂ, ਇਮੋਸ਼ਨਲ ਨਹੀਂ ਹੋਣਾ, ਦਿਮਾਗ ਤੋਂ ਸਾਨੂੰ ਚੱਲਣ ਦੀ ਲੋੜ ਹੈ, ਕਿਉਂਕਿ ਇਸ ਵਾਰੀ ਦੇ ਜਿਹੜੇ ਲੋਕ ਸਭਾ ਦੇ ਚੁਣਾਵ ਨੇ ਇਹ ਦੇਸ਼ ਲਈ ਬਹੁਤ ਮਹੱਤਵਪੂਰਨ ਨੇ ਬੇਦੀ। ਇਹਨੇ ਪੂਰੇ ਦੇਸ਼ ਦਾ ਨਕਸ਼ਾ ਬਦਲਣਾ ਆਉਂਦੇ ਆ ਚੁਣਾਵ ਨੇ। ਪੰਜਾਬ ਤੇ ਕੀ ਬੀਤੂਗੀ, ਕੌਣ ਦੀ ਸਰਕਾਰ ਹੋਊਗੀ, ਕੌਣ ਰਾਜ ਕਰੇਗਾ, ਦੇਸ਼ ਦੇ ਸੰਵਿਧਾਨ ਦਾ ਕੀ ਹਾਲ ਹੋਏਗਾ। ਸੋ ਮੈਨੂੰ ਲੱਗਦਾ ਕਿ ਮੈਂ ਹਰ ਪਾਰਕ 'ਚ ਜਾ ਕੇ ਇੱਧਰ ਉੱਧਰ ਲੋਕਾਂ ਨਾਲ ਗੱਲਾਂ ਜਦੋਂ ਕਰਦਾ ਹਾਂ, ਇੰਡਸਟਰੀ ਵਾਲਿਆਂ ਨਾਲ, ਤੇ ਉਹਨਾਂ ਨੂੰ ਇੱਕ ਹੀ ਗੱਲ ਕਹਿੰਦਾ ਕਿ ਬੜਾ ਸੋਚ ਵਿਚਾਰ ਕੇ ਤੁਸੀਂ ਲੋਕਾਂ ਨੇ ਫੈਸਲਾ ਲੈਣਾ, ਦਿਮਾਗ ਤੋਂ ਲੈਣਾ, ਚਾਰਾਂ ਲੋਕਾਂ ਨੂੰ ਦੇਖੋ। ਮੈਂ ਤਾਂ ਆਪਣੇ ਵਾਸਤੇ ਵੋਟ ਮੰਗਣ ਆਇਆ, ਲੇਕਿਨ ਫਾਈਂਡ ਆਊਟ, ਚਾਰਾਂ ਨੂੰ ਵੇਖੋ ਵੀ ਕਿਹੜਾ ਵਿਅਕਤੀ ਸਾਡੇ ਲੋਕ ਸਭਾ 'ਚ ਜਾ ਕੇ ਸਾਡੀ ਆਵਾਜ਼ ਬੁਲੰਦ ਕਰ ਸਕਦਾ, ਬੀ it anybody, Congress, Aam Aadmi party, Akali Dal, BJP. ਚਾਰਾਂ ਨੂੰ ਘੋਖ ਪੜਤਾਲ ਕਰੋ। ਤੁਸੀਂ ਆਪਦੇ ਘਰੇ ਬਾਥਰੂਮ ਦੀ ਪਾਈਪ ਲੈਣ ਜਾਂਦੇ ਹੋ, ਟੈਂਕੀ ਲੈਣ ਜਾਂਦੇ ਹੋ, ਬੜੀ ਘੋਖ ਪੜਤਾਲ ਕਰਦੇ ਹੋ ਵੀ ਕਿਹੜੀ ਪਾਈਪ ਸੂਟੇਬਲ ਹੋਊਗੀ, ਚਾਰ ਦੁਕਾਨਾਂ ਤੇ ਜਾਂਦੇ ਹੋ। ਇਸ ਵਾਰੀ ਇੱਕ ਨਵਾਂ ਤਜਰਬਾ ਕਰੋ ਕਿ ਤੁਸੀਂ ਪੁੱਛ ਪੜਤਾਲ ਕੇ
ਅਮ ਅੰਮ੍ਰਿਤਾ ਵੜਿੰਗ ਕਹਿੰਦੇ ਲੁਧਿਆਣਾ ਦਿਲ 'ਚ ਵਸਾ ਲਿਆ ਪੱਕਾ। ਮੈਂ ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਕਾਗਜ਼ਾਂ 'ਚ ਚੜਾ ਲਿਆ ਲੁਧਿਆਣਾ? ਕਹਿੰਦੇ ਕਾਗਜ਼ ਤਾਂ ਦਿਲ ਤੋਂ ਬਾਹਰ ਹੁੰਦੇ, ਦਿਲ 'ਚ ਵਸਾ ਲਿਆ।
ਦੇਖੋ ਜਿੱਥੋਂ ਦੇਖੋ ਦੇਖੋ ਗੱਲ ਇਹ ਹੈ ਕਿ ਦਿਲ 'ਚੋਂ ਵਸਾਏ ਬਿਨਾ ਰਾਜਨੀਤੀ ਹੋ ਹੀ ਨਹੀਂ ਸਕਦੀ।
ਤੁਸੀਂ ਵੀ ਵਸਾਇਆ ਹੋਇਆ ਫਿਰ?
ਤੁਹਾਨੂੰ ਜਿੱਥੇ ਵੀ ਲੜਨਾ, ਤੁਹਾਨੂੰ ਉੱਥੋਂ ਦੇ ਲੋਕਾਂ ਨੂੰ ਆਪਦੇ ਦਿਲ 'ਚ ਵਸਾਉਣਾ ਪੈਣਾ। ਸੋ ਬਿਨਾ ਦਿਲ ਤੋਂ ਤਾਂ ਕੰਮ ਚੱਲਦਾ ਹੀ ਨਹੀਂ, ਇਕੱਲੇ ਦਿਮਾਗ ਤੋਂ ਕੰਮ ਚਲਾਉਂਗੇ ਤਦ ਵੀ ਨਹੀਂ ਹੋਣਾ ਕੰਮ।
ਅੱਛਾ, ਸੁਖਪਾਲ ਖਹਿਰਾ ਹੋਰਾਂ ਦੀ ਇੱਕ ਸਟੇਟਮੈਂਟ ਜਿਹੜੀ ਬੜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਉਹ ਮੁੱਦਾ ਚੁੱਕਿਆ ਪ੍ਰਵਾਸੀਆਂ ਵਾਲਾ, ਜੋ ਕਹਿੰਦੇ ਇੱਥੇ ਜ਼ਮੀਨ ਨਾ ਲੈ ਪਾਉਣ, ਜਿਵੇਂ ਹੋਰ ਥਾਵਾਂ ਤੇ ਕਈ ਥਾਵਾਂ ਤੇ ਕਾਨੂੰਨ ਨੇ, ਇਹ ਉਹ ਚੀਜ਼ਾਂ, ਤੇ ਲੁਧਿਆਣਾ ਤਾਂ ਤੁਹਾਨੂੰ ਪਤਾ ਕਿ ਬਹੁਤ ਡੋਮੀਨੇਟ ਕਰਦੇ ਨੇ ਲੇਬਰ, ਜਿਹੜੀ ਲੇਬਰ ਕਲਾਸ ਆ, ਇੱਥੇ ਫੈਕਟਰੀਆਂ ਨੇ, ਸਾਈਕਲ ਉਦਯੋਗ ਆ ਜਾਂ ਹੌਜ਼ਰੀ ਆ, ਵਾਟਐਵਰ ਜੋ ਵੀ ਚੀਜ਼ਾਂ ਨੇ, ਉਹਦਾ ਨੁਕਸਾਨ ਹੋਊਗਾ। ਤੁਸੀਂ ਤੁਹਾਨੂੰ ਕਿਵੇਂ ਲੱਗਦਾ ਵੈਸੇ, ਤੁਸੀਂ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ?
I don't think so ਕੋਈ ਵਿਅਕਤੀ ਵਿਸ਼ੇਸ਼। ਦੇਖੋ, ਗੱਲ ਇਹ ਹੈ, ਮੈਂ ਸੁਖਪਾਲ ਖਹਿਰਾ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ, ਮੈਂ ਇਹ ਕਿਹਾ ਕਿ ਜਿਵੇਂ ਦੂਸਰੀਆਂ ਸਟੇਟਾਂ ਦੇ ਵਿੱਚ ਲਾਅ ਬਣੇ ਗੁਜਰਾਤ 'ਚ, ਰਾਜਸਥਾਨ 'ਚ ਤੇ ਹਿਮਾਚਲ 'ਚ, ਕਿ ਜਿਹੜਾ ਗੈਰ ਹਿਮਾਚਲੀ ਹੈ ਉਹ ਉੱਥੇ ਕੋਈ ਜਗ੍ਹਾ ਜ਼ਮੀਨ ਨਹੀਂ ਲੈ ਸਕਦਾ, ਰਜਿਸਟਰੀ ਨਹੀਂ ਕਰਾ ਸਕਦਾ, ਇੱਕ ਸੌ ਅਠਾਰਾਂ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਕਹਿੰਦੇ ਮੈਂ ਇਹ ਗੱਲ ਜ਼ਰੂਰ ਕਹੀ ਹੈ, ਪਰ ਮੈਂ ਇਹ ਗੱਲ ਨਹੀਂ ਕਹੀ ਮੈਂ ਕਿਸੇ ਪ੍ਰਵਾਸੀ ਦੇ ਖਿਲਾਫ ਹੈ ਜਾਂ ਬਿਹਾਰ ਦੇ ਬੰਦੇ ਜਾਂ ਉੱਤਰ ਪ੍ਰਦੇਸ਼ ਦੇ ਬੰਦੇ ਜਾਂ ਉੱਤਰਾਖੰਡ ਦੇ ਬੰਦੇ ਦੇ ਖਿਲਾਫ ਹੈ। ਬਟ ਕਿਸੇ ਵਿਅਕਤੀ ਦੀ ਕੱਲ੍ਹ ਨੂੰ ਕੋਈ ਹੋਰ ਸੋਚ ਹੋ ਸਕਦੀ ਹੈ, ਲੇਕਿਨ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਔਰ ਰਾਜਾ ਵੜਿੰਗ ਉਮੀਦਵਾਰ ਲੁਧਿਆਣਾ ਤੋਂ, ਇਹ ਗੱਲ ਮੈਂ ਕਹਿੰਦਾ ਕਿ ਅਗਰ ਪ੍ਰਵਾਸੀ ਨਾ ਹੁੰਦੇ, ਜਿਨ੍ਹਾਂ ਨੂੰ ਅਸੀਂ ਸੋ ਕਾਲਡ ਪ੍ਰਵਾਸੀ ਕਹਿੰਦੇ ਆ, ਉਹ ਅੱਜ ਕੱਲ੍ਹ ਪ੍ਰਵਾਸੀ ਨਹੀਂ ਹੈ ਵੈਸੇ ਤਾਂ, ਉਹ ਹੁਣ ਪੰਜਾਬੀ ਹੋ ਗਏ ਨੇ, ਤੀਹ ਤੀਹ ਸਾਲ ਉਹਨਾਂ ਨੂੰ ਇੱਥੇ ਬਸਿਆਂ ਨੂੰ ਹੋ ਗਿਆ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣਾ ਦੀ ਤੇ ਸਾਡੇ ਪੰਜਾਬ ਦੀ ਤਰੱਕੀ ਨਾ ਹੁੰਦੀ। ਸੋ ਇਸ ਜ਼ਮੀਨ ਤੇ ਜਿੰਨਾ ਮੇਰਾ ਹੱਕ ਹੈ, ਓਨਾ ਹੀ ਉਹਨਾਂ ਪ੍ਰਵਾਸੀ ਭਰਾਵਾਂ ਦਾ ਹੱਕ ਹੈ ਜਿਨ੍ਹਾਂ ਨੇ ਤੀਹ ਸਾਲ ਇੱਥੇ ਰਹਿ ਕੇ ਆਪਦਾ ਜੀਵਨ ਬਤੀਤ ਕੀਤਾ ਔਰ ਸਾਡੀ ਇੰਡਸਟਰੀ ਨੂੰ, ਪੰਜਾਬ ਨੂੰ ਉੱਚਾ ਚੁੱਕਣ ਦੇ ਵਿੱਚ ਉਹਨਾਂ ਨੇ ਆਪਦਾ ਯੋਗਦਾਨ ਪਾਇਆ।
ਤੁਸੀਂ ਕਿਹਾ ਕਿ ਰਜਿਸਟਰੀਆਂ ਜਿਹੜੀਆਂ ਨਹੀਂ ਹੁੰਦੀਆਂ ਉਹ ਕਰਵਾਵਾਂਗੇ।
ਬਿਲਕੁਲ, not only ਰਜਿਸਟਰੀਆਂ, ਉਹਨਾਂ ਦੀ ਛਠ ਪੂਜਾ ਵਾਸਤੇ ਸਾਨੂੰ ਉਹਨਾਂ ਨੂੰ ਸਥਾਨ ਬਣਾ ਕੇ ਦੇਣੇ ਚਾਹੀਦੇ ਆ। ਉਹ being a member of parliament ਜੇ ਮੈਂ ਬਣਿਆ ਤਾਂ ਉਸ ਤਮਾਮ ਚੀਜ਼ਾਂ ਅਸੀਂ ਕਰਾਂਗੇ। ਉਹਨਾਂ ਦੀਆਂ ਅਲੱਗ ਤੋਂ ਅੱਡ ਧਰਮਸ਼ਾਲਾ ਉਹਨਾਂ ਨੂੰ ਚਾਹੀਦੀਆਂ, ਉਹ ਬਣਾ ਕੇ ਦਿਆਂਗੇ। ਰਜਿਸਟਰੀਆਂ ਦਾ ਮਾਮਲਾ ਹੈ, ਉਹਨਾਂ ਨੂੰ ਅਲੋਟਮੈਂਟਸ ਹੋਈ ਸੀ, ਰਜਿਸਟਰੀਆਂ ਨਹੀਂ ਹੋ ਰਹੀਆਂ। ਉਹ ਰਜਿਸਟਰੀਆਂ ਵੀ ਅਸੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਉਹਨਾਂ ਜਿੱਥੇ ਉਹ ਰਹਿ ਰਹੇ ਹੈ, ਉਹ ਜਗ੍ਹਾ ਜਿਹੜਾ ਬੰਦਾ ਰਹਿ ਰਿਹਾ ਉਹਦੇ ਨਾਂ ਹੋਣੀ ਚਾਹੀਦੀ ਹੈ ਰਜਿਸਟਰੀ, ਕਿਉਂ ਨਹੀਂ ਹੋਣੀ ਚਾਹੀਦੀ?
ਅੱਛਾ, ਰਵਨੀਤ ਬਿੱਟੂ ਦੀ ਮੈਂ ਲੇਟੈਸਟ ਇੰਟਰਵਿਊ ਕੀਤੀ ਆ ਪਰਸੋਂ, ਉਹਨਾਂ ਨੇ ਬੜੇ ਬੜੇ ਸਵਾਲ ਚੁੱਕੇ ਨੇ।
ਹੂੰ ਹੂੰ
ਉਹ ਕਹਿੰਦੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਹ ਪੁੱਛੋ ਕਿ ਢਾਈ ਕਰੋੜ ਦੀ ਡਿਫੈਂਡਰ ਕਿੱਥੋਂ ਆ ਗਈ, ਪੰਦਰਾਂ ਪੰਦਰਾਂ ਲੱਖ ਦੀਆਂ ਘੜੀਆਂ।
ਹੂੰ ਹੂੰ ਹੂੰ
ਕਹਿੰਦੇ ਉਹਨਾਂ ਨੇ ਮਿਸਿਸ ਕੋਲ ਮੁੱਖ ਮੰਤਰੀ ਜਿਹੜੀ ਗੱਡੀ 'ਚ ਵਿੱਚ ਜਾਂਦੇ ਨੇ ਲੈਂਡ ਕਰੂਜ਼ਰ, ਉਹ ਚੀਜ਼ਾਂ ਨੇ, ਕਹਿੰਦੇ ਹਜ਼ਾਰ ਕਿੱਲੇ ਵਾਲਾ ਨਹੀਂ ਲੈ ਸਕਦਾ।
ਹੂੰ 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 ਅੱਛਾ ਸਵਾਲ ਕੀਤਾ। ਪਹਿਲਾਂ ਤਾਂ ਢਾਈ ਕਰੋੜ ਦੀ ਡਿਫੈਂਡਰ ਨਹੀਂ ਹੈ ਇਹ, ਮੇਰਾ ਭਰਾ ਬੁਖਲਾਹਟ 'ਚ ਹੈ। ਇਹ ਮੇਰਾ ਖਿਆਲ ਇੱਕ ਕਰੋੜ ਪੰਦਰਾਂ ਲੱਖ ਦੀ ਡਿਫੈਂਡਰ ਹੈ। ਥੋੜਾ ਜਿਹਾ ਰੇਟ 'ਚ ਪਤਾ ਕਰਿਓ, ਢਾਈ ਕਰਤਾ ਕਿਉਂਕਿ ਇੱਕ ਕਰੋੜ ਤਰਾਨਵੇਂ ਲੱਖ ਹੋਣੇ ਹੋਣੇ।
ਮੈਂ ਕਿਹਾ ਮਾਡਲ ਮੂਡਲ ਆਉਂਦੇ ਹੋ ਤੇ ਅਲੱਗ ਅਲੱਗ।
ਇੱਕ ਕਰੋੜ ਤਰਾਨਵੇਂ ਜਿਹੜਾ ਮੇਰਾ ਮਾਡਲ ਹੈ, ਚੈੱਕ ਕਰ ਜਿਓ ਜ਼ਰਾ, ਪਤਾ ਕਰ ਲਿਓ। ਫਿਰ ਇੱਕ ਕਰੋੜ ਤਰਾਨਵੇਂ ਲੱਖ ਰੁਪਈਆ ਤਾਂ ਹੁਣੇ ਤਾਜ਼ਾ ਬਿੱਟੂ ਜੀ ਨੇ ਭਰਿਆ। ਹੁਣ ਰਾਜਾ ਵੜਿੰਗ ਕੋਲੇ ਕਿੱਥੋਂ ਆ ਗਈ ਗੱਡੀ? ਰਾਜਾ ਵੜਿੰਗ ਕੋਈ ਐਰਾ ਗਹਿਰਾ ਨੱਥੂ ਗਹਿਰਾ ਨਹੀਂ ਹੈ। ਰਾਜਾ ਵੜਿੰਗ ਕੋਲੇ ਜਦੋਂ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਚੁਣਾਵ ਲੜਿਆ ਸੀ ਪਾਰਲੀਮੈਂਟ ਦਾ, ਉਦੋਂ ਲੈਂਡ ਕਰੂਜ਼ਰ ਗੱਡੀ ਸੀਗੀ ਗ੍ਰੀਨ ਰੰਗ ਦੀ, ਸੱਤ ਸੌ ਛਿਆਸੀ ਨੰਬਰ। ਉਹ ਮੇਰੀਆਂ ਤਮਾਮ ਉਹਦੇ ਵਿੱਚ ਹੈਗੀ ਆ ਵੀਡੀਓਜ਼ ਦੇ ਵਿੱਚ। ਜਦੋਂ ਰਾਜਾ ਵੜਿੰਗ ਦੋ ਹਜ਼ਾਰ ਬਾਰਾਂ ਚ ਲੜਿਆ ਆਦਰਨੀय ਬਿੱਟੂ ਜੀ, ਉਦੋਂ ਉਹਦੇ ਕੋਲੇ ਬਲੈਕ ਕਲਰ ਦੀ ਲੈਂਡ ਕਰੂਜ਼ਰ ਹੁੰਦੀ ਸੀਗੀ। ਜਦੋਂ ਰਾਜਾ ਵੜਿੰਗ ਦੋ ਹਜ਼ਾਰ ਬਾਰਾਂ ਚੁਣਾਵ ਲੜਿਆ, ਉਹ ਸਾਰੀਆਂ ਚੁਣਾਵ ਪਿਕਚਰਾਂ ਵੀਡੀਓਜ਼ ਹੈਗੀਆਂ, ਜੇ ਕੋਈ ਭੁਲੇਖਾ ਹੋਵੇ ਤਾਂ ਕੱਢ ਦਿਆਂਗੇ ਜਿੱਥੋਂ ਤੱਕ। ਪਰ ਮੈਨੂੰ ਇਹ ਬੜਾ ਆਨੰਦ ਆਇਆ ਕਿ ਯਾਰ ਮੁੰਡਾ ਜਿਹੜਾ ਆਪਣੇ ਆਪ ਨੂੰ ਕੁਰਲੀ ਘੈਂਟ ਕਹਿੰਦਾ ਸੀ, ਜਿਹੜਾ ਅੱਜ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਦਾ ਚਹੇਤਾ ਹੈ, ਉਹ ਰਾਜੇ ਵੜਿੰਗ ਦੀ ਘੜੀ ਵੇਖਦਾ ਹੈ।
ਉਹ ਘੜੀ ਵੀ ਦੇਖਦੇ ਆ ਤੁਹਾਡੀ, ਕਹਿੰਦੇ ਪੰਦਰਾਂ ਲੱਖ ਦੀ ਘੜੀ ਹੈ,
ਹਜੇ ਉਹਨੇ ਜਰਾਬਾਂ ਨਹੀਂ ਦੇਖੀਆਂ ਮੇਰੀਆਂ।
ਉਹ ਵੀ ਮਹਿੰਗੀਆਂ ਨੇ।
ਨਹੀਂ, ਮੇਰਾ ਖਿਆਲ it's not about ਮਹਿੰਗੀਆਂ ਯਾਰ, ਹਰ ਬੰਦੇ ਦਾ ਸ਼ੌਂਕ ਹੁੰਦਾ ਨਾ, ਹਰ ਬੰਦੇ ਦਾ ਯਾ ਜੋ ਹਰ ਬੰਦੇ ਦਾ ਚਿੱਤ ਕਰਦਾ ਹੈ।
ਆਪਣੇ ਆਪ ਨੂੰ ਬਣ ਠਣ ਕੇ ਰਹਿਣਾ, ਵਧੀਆ ਰਹਿਣਾ।
ਮੇਰਾ ਪੈਸ਼ਨ ਹੈ ਕਿ ਮੇਰੇ ਕੋਲ ਘਰ ਮਾੜਾ ਹੋ ਸਕਦਾ ਪਰ ਮੈਂ ਕੱਪੜੇ ਚੰਗੇ ਪਾਉਂਗਾ, ਗੱਡੀ ਵਧੀਆ ਰੱਖੂੰਗਾ। ਹਰ ਚੀਜ਼ ਦਾ ਅੱਡ ਅੱਡ ਪੈਸ਼ਨ ਹੈ ਨਾ। ਤੁਸੀਂ ਆਪਦੇ ਸਟਾਈਲ ਮੈਂ ਤੁਸੀਂ ਮੈਂ ਤਾਂ ਇੱਕ ਕਰੋੜ ਉਹਨੇ ਦੀ ਗੱਡੀ ਲਈ, ਮੈਂ ਤੁਹਾਨੂੰ ਤਾਂ ਹੀ ਆਖਿਆ ਵੀ ਇੱਕ ਕਰੋੜ ਤਰਾਨਵੇਂ ਲੱਖ ਰੁਪਏ ਦਾ ਇਮੀਡੀਏਟਲੀ ਘਰ ਦੇ ਪੈਸੇ ਭਰਨ ਨੂੰ ਆਏ। ਸੋ ਪਰ ਮੈਨੂੰ ਬੜਾ ਸਕੂਨ ਹੈ ਇਸ ਗੱਲ ਦਾ ਕਿ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀਆਂ ਦੇ ਪੋਤੇ ਸਨ, ਉਹ ਰਾਜੇ ਵੜਿੰਗ ਨੂੰ ਇਹ ਦੇਖਦੇ ਵੀ ਕੀ ਖਾਂਦਾ ਉਹ, ਕੀ ਪੀਂਦਾ। ਹਜੇ ਕਈ ਚੱਲਾਂ ਪਤੀਆਂ ਪਤਾ ਨਹੀਂ ਹੈ ਕਿ ਕੱਪੜਿਆਂ ਦੇ ਅੰਦਰ ਕੀ ਹੈ, ਨਹੀਂ ਤਾਂ ਬਿੱਟੂ ਜੀ ਹੈਰਾਨ ਪਰੇਸ਼ਾਨ ਹੋ ਜਾਂਦੇ।
ਵੈਸੇ ਵੈਸੇ ਰਾਜ ਜੀ, ਇੱਕ ਇੱਕ ਜੇ ਥੋੜ੍ਹਾ ਜਿਹਾ ਪੁੱਛਿਆ ਜਾਵੇ, ਜੇ ਕੰਫਰਟੇਬਲ ਹੋ, ਕੰਮ ਕਾਰ ਕੀ ਜੱਦੀ ਪੁਸ਼ਤੀ ਕੰਮ ਕਰਕੇ ਆਪ ਮਿਹਨਤ ਨਾਲ ਰਾਜੇ ਵੜਿੰਗ ਹੋਰਾਂ ਨੇ?
ਯਾ ਮੇਰੇ ਕੋਲੇ ਮੇਰੇ ਕੋਲੇ ਮੇਰੀ ਜ਼ਮੀਨ ਜਾਇਦਾਦ ਹੈ ਪੁਰਾਣੀ, ਔਰ ਵੜਿੰਗ ਪਿੰਡ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੇਰੀਆਂ ਛੇ ਭੂਆ ਹੈ, ਉਹ ਅਮਰੀਕਾ 'ਚ ਸੈਟਲਡ ਨੇ ਐਂਡ ਦਸ ਦਸ ਕਿੱਲਿਆਂ ਦੇ ਵਿੱਚ ਉਹਨਾਂ ਦੇ ਘਰ ਨੇ।
ਹੂੰ ਹੂੰ
ਮੇਰੀ ਇੱਕ ਸਿਸਟਰ ਹੈਗੀ ਆ, ਉਹ ਕੈਨੇਡਾ ਸੈਟਲ ਨੇ।
Real sister?
I have a some business, sheller, Subway, ਹੋਰ ਮੇਰਾ ਇੱਕ ਦੋ ਹੋਰ ਬਿਜ਼ਨਸ ਹੈਗੇ ਆ।
ਰਾਹੁਲ ਗਾਂਧੀ ਹੋਰਾਂ ਨੇ ਜਿਹੜਾ ਮੈਨੀਫੈਸਟੋ ਕਾਂਗਰਸ ਨੇ ਜਾਰੀ ਕੀਤਾ, ਉਹਦੇ ਵਿੱਚ ਹੂੰ
ਪਰ ਮੈਂ ਇਹ ਵੀ ਨਾਲ ਕਹਿਣਾ ਚਾਹੁੰਦਾ ਕਿ ਜੋ ਰਾਜੇ ਵੜਿੰਗ ਕੋਲੇ ਹੈਗਾ ਨਾ, ਉਹ ਆਪਦੇ ਜੱਦੀ ਪੁਸ਼ਤੀ ਹੈਗਾ। ਜਦੋਂ ਚਿੱਤ ਕਰੇ ਉਹਨੂੰ ਪੁੱਛ ਪੜਤਾਲ।
ਰਾਜਨੀਤੀ 'ਚੋਂ ਕੁਛ ਨਹੀਂ ਬਣਾਇਆ ਰਾਜੇ ਵੜਿੰਗ ਨੇ।
ਮੈਂ ਕਿਹਾ ਮੇਰੇ ਕੋਲੇ, ਮੈਂ ਦੋ ਵਾਰ ਤਾਂ ਆਪੋਜੀਸ਼ਨ ਚ ਐਮਐਲਏ ਰਿਹਾ, ਇੱਕ ਵਾਰੀ ਸੱਤਾ ਸਰਕਾਰ ਚ ਰਿਹਾ, ਸਾਡੇ ਕੋਲ ਤਿੰਨ ਮਹੀਨੇ ਮੈਂ ਕੇਵਲ ਮਿਨਿਸਟਰ ਰਿਹਾ। ਸੋ ਪਹਿਲਾਂ ਵੀ ਰਾਜਾ ਵੜਿੰਗ ਇਸੇ ਸਟਾਈਲ ਨਾਲ ਹੀ ਰਹਿੰਦਾ ਸੀਗਾ।
ਤੁਹਾਡੀ ਬੋ- ਤੁਹਾਡੀ ਬੋਡੀਆਂ ਵਾਲੀ ਬੱਸਾਂ ਦੀਆਂ ਬੋਡੀਆਂ ਦਾ ਵੀ ਜ਼ਿਕਰ ਕਰਦੇ ਨੇ।
ਹਾਂ, ਨਹੀਂ,
ਹਾਲਾਂਕਿ ਅੰਮ੍ਰਿਤਾ ਵੜਿੰਗ ਹੋਰਾਂ ਨੇ ਤਾਂ ਕਿਹਾ ਢਾਈ ਸਾਲ ਹੋ ਗਏ, ਜੇ ਕੁਝ ਹੈਗਾ ਤਾਂ ਕੱਢ ਲਓ, ਕਹਿੰਦੇ ਗੁਰਦੁਆਰਾ ਸਾਹਿਬ ਵੀ ਸਹੁੰ ਚੁੱਕਣ ਨੂੰ ਤਿਆਰ ਆ ਮੈਂ।
ਬੇਦ ਬੇਦ ਬੇਦੀ ਸਾਹਿਬ, ਉਹ ਕਿੰਨਾ ਚਿਰ ਮੈਂ ਛੁਪਾ ਲੂੰਗਾ ਬੱਸਾਂ ਦੀ ਬੋਡੀਆਂ? ਇੱਥੇ ਇਹਨਾਂ ਇਨਕੁਆਰੀ ਕਰੂਗਾ ਤਾਂ ਕੋਈ ਹੋਰ ਕਰ ਲੇਗਾ।
ਪਰ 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 ਰਵਨੀਤ ਬਿੱਟੂ ਨੇ ਤਾਂ ਕਹਿੰਦਾ ਕਹਿੰਦਾ ਟੋਪੀ ਪਾ ਕੇ ਮਿਲਿਆ ਏ।
ਯਾਰ, ਤੁਸੀਂ ਦੱਸ ਦਿਓ, ਭਗਵੰਤ ਮਾਨ ਨੂੰ ਕੋਈ ਟੋਪੀ ਪਾ ਕੇ ਮਿਲ ਸਕਦਾ ਹੈ? ਭਗਵੰਤ ਮਾਨ ਦਾ ਸਭ ਤੋਂ ਖਾਸ ਯਾਰ ਕੌਣ ਹੈ? ਕੌਣ ਹੈ ਸਭ ਤੋਂ ਖਾਸ?
ਤੁਸੀਂ ਦੱਸੋ ਤੁਸੀਂ।
ਰਵਨੀਤ ਬਿੱਟੂ। ਸਾਰੀ ਦੁਨੀਆ ਇਹ ਜਾਣਦੀ ਹੈ। ਤੇ ਜੇ ਮੈਂ ਟੋਪੀ ਪਾ ਕੇ ਮਿਲ ਕੇ ਆਇਆ ਤਾਂ ਉੱਥੇ ਵੀਡੀਓ ਰਿਕਾਰਡਿੰਗ ਹੋਊਗੀ, ਚੀਫ ਮਿਨਿਸਟਰ ਦੇ ਬਾਹਰ 'ਚ ਬਹੁਤ ਸਾਰੇ ਡੇਢ ਦੋ ਸੌ ਕੈਮਰਾ ਲੱਗਿਆ ਹੋਊਗਾ, ਔਰ ਜਦੋਂ ਗਿਆ ਹੋਊਗਾ ਡੇਢ ਦੋ ਸੌ ਬੰਦਾ ਖੜਾ ਹੋਊਗਾ, ਕਿਸੇ ਨੇ ਤਾਂ ਫੋਟੋ ਖਿੱਚੀ ਹੋਣੀ ਹੈ। ਮੈਂ ਕਹਿ ਦਿਆਂ ਕਿ ਬਿੱਟੂ ਅੰਡਰਵੀਅਰ 'ਚ ਹੀ ਗਿਆ ਸੀ ਮਿਲਣ ਕਿਸੇ ਨੂੰ? That's a ਰਿਡੀਕੂਲਸ। ਜਦੋਂ ਕਿਸੇ ਨੂੰ ਕੁਛ ਨਾ ਵਿਖੇ, ਉਹਨੂੰ ਰਾਜਾ ਵੜਿੰਗ ਵੇਖਦਾ ਕਿ ਰਾਜੇ ਵੜਿੰਗ ਨੂੰ ਕਹਿ ਦਿਓ ਟੋਪੀ। ਰਾਜਾ ਵੜਿੰਗ, ਕਿਉਂਕਿ ਰਾਜਾ ਵੜਿੰਗ ਜਿੱਥੇ ਜਾਂਦਾ ਉੱਥੇ ਤਾਪਮਾਨ ਗਰਮ ਕਰ ਦਿੰਦਾ ਹੈ।
ਰਾਜਾ ਵੜਿੰਗ ਕੇਂਦਰ ਬਿੰਦੂ ਕਿਉਂ ਬਣ ਜਾਂਦਾ?
ਪਹਿਲਾਂ ਬੜਕਾ ਮਾਰਦਾ ਸੀ, ਪੱਟਾਂ ਤੇ ਹੱਥ ਮਾਰਦਾ ਸੀ ਕਿ ਹੈਗਾ ਕਾਂਗਰਸ ਕੋਲੇ ਕੋਈ ਉਮੀਦਵਾਰ? ਜਿੱਦਾਂ ਦਾ ਆਇਆ ਬੁੱਲਾਂ ਤੋਂ ਸਿੱਕਰੀ ਨਹੀਂ ਉਤਰਦੀ, ਮੇਰੀਆਂ ਜਰਾਬਾਂ ਤੇ ਮੇਰੀਆਂ ਘੜੀਆਂ ਤੇ ਮੇਰੇ ਪਰਿਵਾਰ ਦੇ ਕੱਪੜੇ ਵੇਖੀ ਜਾਂਦਾ।
ਅੱਛਾ
ਸਵਾਦ ਹੈ ਬਿੱਟੂ ਜੀ। ਹਜੇ ਤੁਸੀਂ ਕਾਰ ਦੀ ਗੱਲ ਕੀਤੀ ਹੈ, ਹੋਰ ਜੇ ਵੀ ਦੱਸੋਗੇ ਬੇਦੀ ਸਾਹਿਬ ਹੋਰਾਂ ਨੂੰ ਤਾਂ ਬੜਾ ਆਨੰਦ ਆਊਗਾ, ਮੈਨੂੰ ਬੜਾ ਚਾਅ ਚੜੂਗਾ, ਮੈਨੂੰ ਰਾਤ ਨੂੰ ਦੋ ਘੰਟੇ ਹੋਰ ਨੀਂਦ ਵੱਧ ਆਊਗੀ।
ਅੱਛਾ ਅੱਛਾ ਮੈਨੂੰ ਇਹ ਮੈਨੂੰ ਇੱਕ ਚੀਜ਼ ਹੋਰ ਦੱਸੋ, ਭਾਰਤ ਭੂਸ਼ਣ ਆਸ਼ੂ ਦਾ ਵੀ ਉਹਨਾਂ ਨੇ ਕੀਤਾ, ਕਹਿੰਦੇ ਕਿ ਇੱਥੋਂ ਲੋਕਲ ਬੰਦੇ ਨੂੰ ਕਿਉਂ ਨਹੀਂ ਦਿੱਤਾ, ਜੇ ਲੋਕਲ ਹੁੰਦੇ ਭਾਰਤ ਭੂਸ਼ਣ ਆਸ਼ੂ ਤਾਂ ਬਹੁਤ ਸੌਖਾ ਹੋ ਜਾਣਾ ਸੀ।
ਭਾਰਤ ਭਾਰਤ ਭੂਸ਼ਣ ਆਸ਼ੂ ਦਾ ਬੜਾ ਖੈਰ ਖੁਆਹ ਹੈ। ਤੈਨੂੰ ਹੁਣ ਪੁੱਛ ਕੇ ਭਰਾਵਾ ਦੇਣੀ ਸੀ ਟਿਕਟ ਵੀ ਭਾਰਤ ਭੂਸ਼ਣ ਆਸ਼ੂ ਨੂੰ ਦਿੰਦੇ ਤਾਂ ਸੌਖਾ ਹੋ ਜਾਣਾ ਸੀ।
ਉਹ ਕਹਿੰਦੇ ਮੇਰੇ ਤੇ ਵੀ ਆਸ਼ੀਰਵਾਦ ਅੰਦਰੋਂ ਉਹਨਾਂ ਦਾ।
ਰਾਜੇ ਵੜਿੰਗ ਨੂੰ ਠੀਕ ਹੈ, ਲਈ ਰੱਖ ਆਸ਼ੀਰਵਾਦ ਹੈਗਾ ਤਾਂ ਮੈਨੂੰ ਕੀ ਪਰਵਾਹ ਹੈ। ਮੇਰੇ ਕਹਿਣ ਦਾ ਮਤਲਬ ਸਾਰੀ ਦੁਨੀਆ ਜਾਣਦੀ ਹੈ ਜੋ ਆਸ਼ੂ ਨਾਲ ਬਿੱਟੂ ਜੀ ਨੇ ਕੀਤਾ।
ਅੱਛਾ,
ਇਹ ਆਸ਼ੂ ਜੀ ਭਲੀ ਭਾਂਤੀ ਜਾਣਦੇ। ਆਸ਼ੂ ਜੀ ਨੂੰ ਪੁੱਛ ਲਿਓ ਜੋ ਕੀ ਕੀਤਾ ਤੁਹਾਨੂੰ।
ਤੁਸੀਂ ਤੁਸੀਂ ਦੱਸ ਦਿਓ ਥੋੜਾ ਜਿਹਾ।
ਮੈਂ ਕੀ ਦੱਸਣਾ ਯਾਰ, ਮੈਂ ਮੈਂ ਬਿਲੋ ਮੈਂ ਬਿੱਟੂ ਨਹੀਂ ਹੈ, ਮੈਂ ਰਾਜਾ ਵੜਿੰਗ ਹੈ। ਮੈਂ ਇਹ ਨਹੀਂ ਹੈ ਵੀ ਸਾਹਮਣੇ ਚੁਣਾਵ ਲੜ ਰਿਹਾ ਤੇ ਮੈਂ ਜ਼ਮੀਰ ਤੋਂ ਗਿਰ ਕੇ ਬਿਲੋ ਦਾ ਬੈਲਟ ਮੈਂ ਹਿੱਟ ਕਰੂੰਗਾ ਨਾ। ਜਿਉਂਦਾ ਵਸਦਾ ਰਹੇ, ਆਲ ਦਾ ਬੈਸਟ ਬਿੱਟੂ ਜੀ।
ਆ ਆਖਰੀ ਵਾਰੀ ਰਵਨੀ ਆ
ਤੂੰ ਬਿੱਟੂ ਜੀ, ਮੈਂ ਕਿਹਾ ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਬਹੁਤ ਚੰਗੇ ਇਨਸਾਨ ਹੈ। ਬਟ ਸਮਾਂ ਚਾਰ ਤਰੀਕ ਨੂੰ ਮਿਲਾਂਗੇ।
ਆਖਰੀ ਵਾਰ ਰਵਨੀਤ ਬਿੱਟੂ ਨਾਲ ਕਦੋਂ ਗੱਲ ਹੋਈ? ਜਦੋਂ ਜਾਣ ਤੋਂ ਪਹਿਲਾਂ ਕੋਈ ਪ੍ਰਧਾਨ
ਸੋ ਇਹ ਅਗਰ ਨਹੀਂ, ਜਾਣ ਤੋਂ ਬਾਅਦ ਵੀ ਗੱਲ ਹੋਈ ਜੇ ਮੈਂ ਕਹਾਂ ਤਾਂ ਫਿਰ ਬਿੱਟੂ ਜੀ ਨੂੰ ਪੁੱਛ ਲਿਓ।
ਹੋਈ ਗੱਲ?
ਸੋ ਮੇਰੇ ਕਹਿਣ ਦਾ ਮਤਲਬ ਕਿ ਚੰਗੀ ਗੱਲ ਨਹੀਂ ਹੈ। That's why Bittu is losing election.
Personal ਤੌਰ ਤੇ ਚੀਜ਼ਾਂ ਕਹਿੰਦੇ
ਇਸੇ ਕਰਕੇ ਰੱਬ ਨੇ ਮਾਰਿਆ, ਇਸੇ ਕਰਕੇ ਬਿੱਟੂ ਦੇ ਡਾਈਪਰ ਖੁੱਲ ਗਿਆ, ਬਿੱਟੂ ਦਾ ਰੀਅਲ ਚਿਹਰਾ ਲੋਕਾਂ ਨੂੰ ਪਤਾ ਲੱਗ ਗਿਆ।
ਆਡੀਓ ਤੋਂ ਬਾਅਦ।
ਯੈਸ, ਲੋਕ ਮੇਰੇ ਵਰਗੇ ਨੇ ਕੋਈ ਆਡੀਓ ਰਿਕਾਰਡਿੰਗ ਨਹੀਂ ਕੀਤੀ ਹੋਣੀ। ਪੁੱਛ ਲਿਓ ਜੋ ਬਿੱਟੂ ਜੀ ਨੂੰ, ਕਹਿ let's go to the Gurdwara, ਆਪਦੇ ਬੱਚੇ ਲੈ ਕੇ ਚੱਲ, ਰਾਜਾ ਵੜਿੰਗ ਚੱਲਦਾ ਹੈ। ਰਾਜੇ ਨਾ ਨਾ ਰਾਜੇ ਵੜਿੰਗ ਨੂੰ ਪਾਰਟੀ ਛੱਡਣ ਤੋਂ ਬਾਅਦ ਫੋਨ ਕੀਤਾ ਸੀ, ਗੱਲ ਹੋਈ ਸੀ।
ਪਰ ਪਰ
ਮੈਂ ਕੁਝ ਨਹੀਂ ਦੱਸਣਾ ਕੀ ਗੱਲ ਹੋਈ ਸੀ, ਕਦੇ ਨਹੀਂ ਦੱਸਣਾ ਮੈਂ ਕੀ ਗੱਲ ਹੋਈ ਸੀ, ਕਿ ਕੀ ਕਹਿੰਦਾ ਸੀ, ਮੈਂ ਕੀ ਮੰਨੂਗਾ ਤੁਹਾਡਾ ਸਾਰੀ ਉਮਰ।
ਉਹ ਉਹ ਕਹਿੰਦੇ ਮੈਂ ਇਨੋਸੈਂਟ ਹੀ ਆ, ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਸਭ ਨਾਲ ਹੀ ਗੱਲ ਕਰ ਲੈਂਦਾ, ਜੋ ਦਿਲ 'ਚ ਹੁੰਦਾ ਕਹਿ ਦਿੰਦੇ ਆ।
ਹਾਂ ਹਾਂ ਇਸ ਇਹੋ ਜਿਹੇ ਪੰਜ ਸੱਤ ਹੋਰ ਇਨੋਸੈਂਟ ਹੋਣ ਤਾਂ ਹੀ ਹੈ। ਇਹ ਇਹ ਚ- ਕਈ ਵਾਰੀ ਚਲਾਕ ਜਿਹੜਾ ਹੁੰਦਾ, ਉਹਨੂੰ ਰੱਬ ਮਾਰ ਦਿੰਦਾ। ਇਹ ਇਸ ਤੋਂ ਸ਼ਾਰਪ ਬੰਦਾ ਕੋਈ ਨਹੀਂ। ਚਲਾਕੀ, ਕਨਿੰਗ ਗਨ ਜਿਹੜੀ ਐਵੇਂ ਦੀ ਚਲਾਕੀ ਹੁੰਦੀ ਹੈ, ਉਹ ਹੈ।
ਅੱਛਾ ਚਲੋ, ਹੂੰ,
ਔਰ ਉਹ ਚਲਾਕੀ ਚਲਾਕੀ ਚ ਸਾਰਿਆਂ ਨੂੰ ਛੱਡ ਕੇ ਦਾਅ ਲਾਉਣ ਗਿਆ ਸੀ ਬੀਜੇਪੀ ਚ, ਪਤਾ ਹੀ ਨਹੀਂ ਸੀਗਾ ਵੀ ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ, ਕੰਮ ਖਰਾਬ ਹੋ ਜਾਣਾ। ਹੁਣ ਉਹ ਰੋਜ਼ ਰਾਤ ਨੂੰ ਰੋਂਦਾ ਬਹਿ ਕੇ, ਰੋਜ਼ ਇਹ ਗਲਤੀ ਹੋ ਗਈ, ਐਵਰੀ ਡੇ।
ਅੱਛਾ, ਕਿਤੇ ਕਿਤੇ ਵਾਪਸ ਉਪਸ ਆਉਣ ਦਾ ਵੀ ਹੈਗਾ ਕੋਈ?
ਮੈਂ ਕਿਹਾ ਹਰ ਰੋਜ਼ ਰੋਂਦਾ ਅੰਦਰ।
ਇਹ ਵੱਡੀ ਗੱਲ ਤੁਸੀਂ ਕਹਿ ਰਹੇ ਹੋ।
ਦੱਸ ਰਿਹਾ, ਮੈਨੂੰ ਕਿਸੇ ਬੰਦੇ ਨੇ ਦੱਸਿਆ।
ਅੱਛਾ, ਤੁਸੀਂ ਫਿਰ ਲੁਧਿਆਣੇ ਸੈਟਅਪ ਕਰ ਲਿਆ, ਘਰ ਘੁਰ ਦਾ ਉਹ ਕਰ ਲਿਆ ਪੂਰਾ, ਲੈ ਲਿਆ ਇੱਥੇ?
ਨਹੀਂ, ਘਰ ਅਸੀਂ ਐਗਰੀਮੈਂਟ ਕਰ ਲਿਆ, ਲੈ ਲਿਆ ਉੱਥੇ ਸਮਾਨ ਸਮੂਨ।
ਇਹ ਪੰਜ ਸਾਲ ਦਾ, ਪੰਜ ਸਾਲ ਦਾ ਕੀਤਾ,
ਹਾਂ, it's a five year agreement.
ਮਤਲਬ ਇੱਕ ਇੱਕ ਐਡਰੈਸ ਪੱਕਾ ਰਾਜਾ ਵੜਿੰਗ ਦਾ ਹੋਊਗਾ ਲੁਧਿਆਣੇ ਦੇ ਵਿੱਚ।
ਨਹੀਂ, ਮਾਈਟ ਬੀ ਅਸੀਂ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਤਾਂ ਫਿਰ ਆਪ ਦਾ ਲੈ ਲਾਂਗੇ ਘਰ ਕੋਲ।
ਹੂੰ, ਤੇ ਗਿੱਦੜਬਾਹਾ ਵੀ ਲੱਗਦੇ ਰਹਿਣਗੇ ਗੇੜੇ?
ਹਾਂ, ਗਿੱਦੜਬਾਹਾ ਵੀ ਕਰ ਦਿੰਦੇ। ਗਿੱਦੜਬਾਹਾ ਥੋੜੀ, ਗਿੱਦੜਬਾਹਾ ਤਾਂ ਹੈ।
ਲੁਧਿਆਣਾ ਦੇ ਲਈ ਵਿਜ਼ਨ ਜੇ ਕੋਈ ਤੁਹਾਡੇ ਮਨ 'ਚ ਹੋਵੇ ਕਿ ਲੁਧਿਆਣਾ ਲਈ ਯਾਰ ਆਹ ਚੀਜ਼ਾਂ ਹੈਗੀਆਂ ਨੇ ਕਰਨਾ।
ਸੋ ਬ੍ਰਦਰ, ਉਹ ਵਿਜ਼ਨ ਡਾਕੂਮੈਂਟ ਦੇ ਵਿੱਚ ਮੈਂ ਡਰਾਈਵ it ਦੇ ਵਿੱਚ ਅਸੀਂ ਕਾਫੀ ਕੁਝ ਗੱਲਾਂ ਕਹੀਆਂ ਨੇ, that's our vision document, ਤੇ ਬਹੁਤ ਸਾਰੀਆਂ ਚੀਜ਼ਾਂ ਓਪਨ ਛੱਡੀਆਂ। ਜਿਵੇਂ ਕੱਲ ਉਹਦੇ 'ਚ ਇੱਕ ਅ, ਕਿਸੇ ਨੇ ਆਈਡੀਆ ਦਿੱਤਾ ਕਿ ਇੱਕ ਟ੍ਰੇਨ ਇੱਥੋਂ ਚੱਲਣੀ ਚਾਹੀਦੀ ਹੈ ਜਿਹੜੀ ਇੱਥੋਂ ਦਿੱਲੀ ਚੱਲੇ, ਦਿੱਲੀ ਤੋਂ ਵਾਪਸ ਇੱਥੇ ਸਟੇਸ਼ਨ ਹੋਵੇ, ਇਹ ਨਹੀਂ ਅੰਮ੍ਰਿਤਸਰ ਤੋਂ ਆਵੇ।
ਹੂੰ,
ਸੋ ਇਹੋ ਜਿਹੀਆਂ ਚੀਜ਼ਾਂ ਅਸੀਂ ਐਡ ਔਨ ਕਰ ਰਹੇ ਹਾਂ। It's a very open document. So ਹੌਲੀ ਹੌਲੀ ਜਾਣਨ ਦੀ ਕੋਸ਼ਿਸ਼ ਹੋ ਰਹੀ ਹੈ, ਹੋਰ ਵੀ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਸ ਉਹ ਪਤਾ ਲੱਗ ਰਹੀ ਹੈ।
ਹਿੰਦੂ ਹਿੰਦੂਤਵ ਦਾ ਬੜਾ ਐਤਕੀ ਰਾਮ ਮੰਦਿਰ ਵਾਲਾ, Ram ਮੰਦਿਰ ਵਾਲਾ ਇਸ਼ੂ ਹੈ।
I don't think so. Punjab ਦਾ ਪੰਜਾਬ ਦਾ ਹਿੰਦੂ ਬੜਾ ਮੋਡਰੇਟ ਹਿੰਦੂ ਹੈ।
ਹੂੰ ਹੂੰ
ਪੀਪਲ ਨੋਜ਼ ਕਿ ਹੁਣ ਮੈਂ ਕੱਲ ਗੁਰਦੁਆਰਾ ਬਣਾਵਾਂ ਤੇ ਮੈਂ ਕਹਾਂ ਕਿ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੈਂ ਲੈ ਕੇ ਆਇਆ, ਪੀਪਲ don't believe.
ਹੂੰ ਹੂੰ।
ਸੋ ਮੈਨੂੰ ਲੱਗਦਾ ਕਿ ਅ, ਅਸੀਂ ਦੱਸਿਆ ਲੋਕਾਂ ਨੂੰ, ਮੈਂ ਬੀਇੰਗ ਏ ਸਿੱਖ ਹਾਂ, ਮੈਂ ਕਹਿੰਦਾ ਕਿ ਮੈਂ ਗੁਰਦੁਆਰੇ ਜਾਂਦਾ, ਮੰਦਿਰ ਜਾਂਦਾ, ਮਸਜਿਦ ਜਾਂਦਾ, ਗਿਰਜਾ ਘਰ ਜਾਂਦਾ, ਮਸਜਿਦ।
ਹਰ ਥਾਂ ਤੇ ਜਾਂਦਾ, ਪਰ ਮੈਨੂੰ ਇਹ ਸਿਖਾਇਆ ਜਾਂਦਾ ਧਰਮ ਵੱਲੋਂ, ਮੇਰੇ ਗੁਰੂ ਨੇ ਮੈਨੂੰ ਸਿਖਾਇਆ ਕਿ ਅਗਰ ਕੋਈ ਸਿੱਖ ਹਿੰਦੂ ਨਾਲ ਅਤਿਆਚਾਰ ਕਰ ਰਿਹਾ ਤਾਂ ਤੂੰ ਅਤਿਆਚਾਰ ਜਿਹਦੇ ਨਾਲ ਹੋ ਰਿਹਾ ਉਹਦੇ ਨਾਲ ਖੜਨਾ, ਨਾ ਕਿ ਸਿੱਖ ਨਾਲ ਖੜਨਾ।
ਹੂੰ
ਸੋ I believe Punjab ਦੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਇੱਥੇ ਕਿਸੇ ਨੂੰ ਕੋਈ ਖਤਰਾ ਨਹੀਂ ਹੈ। ਇੱਥੇ ਆਪਸ 'ਚ ਜਿਹੜਾ ਭਾਈਚਾਰਕ ਸਾਂਝ ਹੈ ਉਹ ਬੜੀ ਸਟਰੋਂਗ ਹੈ, ਆਪਸ ਵਿੱਚ ਬੌਂਡਿੰਗ ਬੜੀ ਸਟਰੋਂਗ ਹੈ ਲੋਕਾਂ ਦੀ। ਮੈਨੂੰ ਨਹੀਂ ਲੱਗਦਾ ਹਿੰਦੂਤਵ ਦੇ ਨਾਂ ਤੇ ਲੁਧਿਆਣਾ ਦੇ ਲੋਕ ਪੜ੍ਹੇ ਲਿਖੇ ਇਸ ਤਰ੍ਹਾਂ ਵੋਟ ਪਾਉਣਗੇ। ਐਂਡ ਹਿੰਦੂ ਧਰਮ ਇਕੱਲਾ ਉਹਨਾਂ ਦਾ ਥੋੜ੍ਹੀ ਹੈ, ਅਸੀਂ ਵੀ ਸੋ ਕਾਲਡ ਆਪਦੇ ਆਪ ਨੂੰ ਹਿੰਦੂ ਕਹਿੰਦੇ ਹਾਂ, ਸਿੱਖ ਕਹਿੰਦੇ ਹਾਂ, ਸਾਡਾ ਧਰਮ ਵੀ ਇੱਦਾਂ ਹੀ।
ਕੋਈ ਇਹਦਾ ਨਹੀਂ ਇੰਪੈਕਟ ਪਊ। ਹੂੰ
ਸੋ ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦਾ ਕੋਈ।
ਤੁਸੀਂ ਤੁਸੀਂ ਵੀ ਇੱਕ ਹੋਰਡਿੰਗ ਬੜਾ ਅਲੱਗ ਤਰ੍ਹਾਂ ਦਾ ਲਵਾਇਆ, ਫੋਨ ਵੀ ਚੁੱਕਾਂਗੇ ਕੰਮ ਵੀ ਕਰਵਾਵਾਂਗੇ, ਇਹ ਇਹ ਕਿਵੇਂ ਮਨ ਚ ਆਈ ਗੱਲ?
ਪਬਲਿਕ ਜਾਂਦੇ ਸੀ, ਉਹ ਕਹਿੰਦੇ ਬਈ ਫੋਨ ਚੱਕੋਗੇ, ਕੰਮ ਕਰਾਓਗੇ? I said ਯਾਰ ਲਿਖ ਕੇ ਲਾ ਦਿਓ। ਕਹਿੰਦੇ ਪਹਿਲਾਂ ਫੋਨ ਨਹੀਂ ਚੱਕੇ ਲੋਕਾਂ ਨੇ। ਸੋ I said ਲਿਖ ਕੇ ਲਾਓ ਕਿ ਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ।
ਗਿੱਦੜਬਾਹੇ ਵਾਲਿਆਂ ਦਾ ਚੱਕਦੇ ਫੋਨ?
ਗਿੱਦੜਬਾਹੇ ਵਾਲੇ ਨੂੰ ਪੁੱਛੋ, ਮੈਂ ਤਾਂ ਕਵਾਂਗਾ ਹੀ ਚੱਕਦਾ, ਇਹ ਤਾਂ ਲੋਕ ਦੱਸਦੇ ਹੁੰਦੇ ਆ, ਲੋਕ ਦੱਸਦੇ ਆ ਯਾਰ ਇਹ ਸਾਰੀਆਂ ਗੱਲਾਂ ਬੇਦੀ ਸਾਹਿਬ।
ਚਲੋ ਤੇਰਾਂ ਸੀਟਾਂ ਦੇ ਉੱਤੇ ਖਾਸ ਤੌਰ ਤੇ ਜੇ ਆਪਾਂ ਸੰਗਰੂਰ ਦੀ ਗੱਲ ਕਰੀਏ, ਬਠਿੰਡਾ, ਲੁਧਿਆਣਾ,
ਦੇਖੋ ਗੱਲ ਇਹ ਹੈ ਬੇਦੀ ਸਾਹਿਬ, ਕਿਸੇ ਨੂੰ ਕਿਸੇ ਸੀਟ ਦਾ ਪਤਾ ਨਹੀਂ ਹੈ,
ਤੁਸੀਂ ਪ੍ਰਧਾਨ ਹੋ, ਤੁਸੀਂ ਤਾਂ ਵਿਚਰੇ ਹੋ ਸਾਰੇ ਕਿਤੇ।
ਨਾ ਨਾ ਕਿਸੇ ਨੂੰ ਕਿਸੇ ਸੀਟ ਦਾ ਪਤਾ ਨਹੀਂ ਲੱਗਦਾ, ਬਟ ਇਸ਼ਾਰਿਆਂ 'ਚ, ਲੋਕਾਂ ਦੇ ਜਜ਼ਬਾਤਾਂ 'ਚ, ਲੋਕਾਂ ਦੀ ਵੇਵ ਕਰਨ ਦੇ ਤਰੀਕੇ ਤੋਂ ਸਾਨੂੰ ਪੋਲੀਟੀਕਲ ਲੋਕਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਜਿਵੇਂ ਤੁਸੀਂ ਹੋ ਐਜ਼ ਏ ਰਿਪੋਰਟਰ, ਤੁਸੀਂ ਵੀ ਤੁਹਾਨੂੰ ਅੰਦਾਜ਼ਾ ਲਾ ਲਓਗੇ ਜਦੋਂ ਤੁਸੀਂ ਘੁੰਮੋਗੇ ਵੀ ਕੰਮ ਕਿਹਦਾ ਬਣ ਰਿਹਾ। ਸੋ ਉਵੇਂ ਸਾਨੂੰ ਇੱਕ ਅੰਦਾਜ਼ਾ ਹੋ ਜਾਂਦਾ ਕਿ ਲੁਧਿਆਣਾ ਦੇ ਵਿੱਚ ਬਹੁਤ ਸੋਹਣੀ ਸਾਡੀ ਫੇਵਰ ਦੇ ਵਿੱਚ ਹਵਾ ਵਗ ਰਹੀ ਹੈ। ਲੁਧਿਆਣਾ ਦੇ ਲੋਕ ਬਹੁਤ ਇੰਟੈਲੀਜੈਂਟ ਲੋਕ ਨੇ ਐਂਡ ਇਹ ਲੋਕ ਆਪਦੀ ਵੋਟ ਜ਼ਾਇਆ ਨਹੀਂ ਕਰਨਗੇ, ਇਹ ਚੰਗੇ ਵਿਅਕਤੀ ਨੂੰ ਵੋਟ ਪਾਉਣਗੇ ਤਾਂ ਜੋ because ਇਹਨਾਂ ਨਾਲ ਪਹਿਲਾਂ ਕਈ ਵਾਰੀ ਧੋਖੇ ਹੋ ਚੁੱਕੇ ਹੈ। ਸੋ ਐਟ I believe ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਲੋਕ ਵੋਟਾਂ ਪਾਉਣਗੇ ਸੋ that ਇਹ ਲੁਧਿਆਣਾ ਦੀ ਡਿਵੈਲਪਮੈਂਟ ਦੇ ਵਾਸਤੇ, ਨਾ ਕਿ ਕਿਸੇ ਧਾਰਮਿਕ ਮੁੱਦੇ ਤੇ ਕੋਈ ਵੋਟ ਪਾਏਗਾ।
ਭਗਵੰਤ ਮਾਨ ਹੋਰੀ ਪੂਰਾ ਜ਼ੋਰ ਲਾ ਰਿਹਾ, ਇੱਥੇ ਇਕੱਠ ਵੀ ਹੋ ਰਿਹਾ, ਪਊ ਫਰਕ
ਇਕੱਠ ਤਾਂ ਮੈਂ ਦੇਖਿਆ ਨਹੀਂ ਗਾ ਭਗਵੰਤ ਮਾਨ ਦੇ ਕੀ ਹੋ ਰਿਹਾ,
ਹੋ ਰਿਹਾ। ਪ੍ਰੈਸ਼ਰ ਪੱਪੀ ਹੋਰਾਂ ਦਾ ਕਿਵੇਂ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜਿੰਨਾ ਕੁ ਉਹਨਾਂ ਦੇ ਇਕੱਠ ਸੀ ਉਹਨਾਂ ਤਾਂ ਕੱਲ੍ਹ ਮੇਰਾ ਸਚਿਨ ਪਾਇਲਟ ਜੀ ਆਏ ਸੀ, ਉਦੋਂ ਬਾਅਦ ਇਕੱਠ ਸੀਗਾ। ਪ੍ਰਾਸ਼ਰ ਸਾਹਿਬ ਦੀ ਐਵੇਂ ਯਾਰ ਹੁਣ ਮੈਂ ਕਿਸੇ ਨੂੰ ਪੁਰਾਣੀ ਉਹਦੀ ਬੈਕਗਰਾਉਂਡ ਕਰਕੇ ਨਿੰਦਾ ਜਾਂ ਕੀ ਹਾਲਾਤ ਸੀ ਪ੍ਰਾਸ਼ਰ ਸਾਹਿਬ ਦੇ, I don't want to do that, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਕਾਂਗਰਸੀ ਨੇ ਉਹ ਵੀ ਵੈਸੇ ਪੁਰਾਣੇ।
ਬਟ ਹਾਂ, I think Prashar Sahib being a assembly 'ਚ ਸਾਡੇ ਨਾਲ ਇੱਕ ਐਮ ਐਲ ਏ ਦੇ ਤੌਰ 'ਤੇ ਉਹਨਾਂ ਨੇ ਕਦੇ ਉੱਥੇ ਪਰਫਾਰਮੈਂਸ ਦਿਖਾਈ ਨਹੀਂ, ਕਦੇ ਬੋਲੇ ਨਹੀਂ ਹੈ ਪੰਜਾਬ ਦੀ ਵਿਧਾਨ ਸਭਾ 'ਚ, and I don't think so he is able to perform Lok Sabha 'ਚ। ਜਿਹੜਾ ਬੰਦਾ ਇੱਥੇ ਨਹੀਂ ਪਰਫਾਰਮ ਕਰ ਪਾਏ, ਉੱਥੇ ਕਿੱਦਾਂ ਪਰਫਾਰਮ ਕਰਨਗੇ? ਸੋ ਪ੍ਰਾਸ਼ਰ ਸਾਹਿਬ ਤਾਂ ਪਹਿਲਾਂ ਤਾਂ ਭਗਵੰਤ ਮਾਨ ਜੀ ਵੱਲੋਂ ਗਿਫਟ ਦੇ ਰੂਪ ਦੇ ਤੌਰ ਤੇ ਰਵਨੀਤ ਬਿੱਟੂ ਜੀ ਨੂੰ ਦਿੱਤਾ ਗਿਆ। ਲੋਕ ਇਹ ਵੀ ਕਹਿੰਦੇ ਹੈ ਕਿ ਬਿੱਟੂ ਜੀ ਨੇ ਪੱਪੀ ਪ੍ਰਾਸ਼ਰ ਨੂੰ ਮੰਗ ਕੇ ਉਮੀਦਵਾਰ ਲਿਆ ਸੀ।
ਪਰ ਮਾਨ ਸਾਹਿਬ ਮਾਨ ਸਾਹਿਬ ਦੇ ਗੱਪੀ ਕਹਿੰਦੇ ਆ, ਕਹਿੰਦੇ ਬਿੱਟੂ ਤੇ ਰਾਜਾ ਤੁਸੀਂ ਸੁਣਿਆ ਹੀ ਆ, ਉਹ ਕੀ ਆ ਸਾਰਾ ਕੁਝ।
ਹਾਂਜੀ ਹਾਂ, ਮਾਨ ਸਾਹਿਬ ਤਾਂ ਹੋਰ ਵੀ ਬੜਾ ਕੁਝ ਕਹਿੰਦੇ ਆ।
ਉਹਨਾਂ ਦੀ ਕਿੱਕਲੀ ਵੀ ਬਣਾਤੀ।
ਤਕੜੇ ਬੰਦੇ ਦਾ ਸੱਤੀ ਵੀ ਸੌ ਹੁੰਦਾ।
ਹੂੰ।
ਜਦੋਂ ਪੰਜਾਬ ਦਾ ਮੁੱਖ ਮੰਤਰੀ ਬਣ ਜਾਂਦਾ, ਫਿਰ ਉਹ ਕਿੱਕਲੀ ਪਾਈ ਜਾਵੇ, ਭੰਗੜੇ ਪਾਈ ਜਾਵੇ, ਲਲਕਰੇ ਮਾਰੀ ਜਾਵੇ, ਉਹਨੂੰ ਸਾਰੇ ਫਿਰ ਆਸੇ-ਪਾਸੇ ਵਾਲੇ ਕਹਿੰਦੇ
ਵੈਸੇ ਵੈਸੇ ਰਾਜਾ ਜੀ, ਤੁਸੀਂ ਲੰਬਾ ਸਮਾਂ ਸਟੂਡੈਂਟ ਪੋਲਿਟਿਕਸ ਤੋਂ ਦੇਖਿਆ, ਯੂਥ ਦੇ ਵਿੱਚ ਵੀ ਦੇਖਿਆ, ਰਾਜਨੀਤੀ ਦਾ ਮਿਆਰ ਬਹੁਤ ਡਿੱਗਦਾ ਨਹੀਂ ਪਿਆ?
ਡਿੱਗ ਨਹੀਂ ਪਿਆ, ਜ਼ਮੀਨ ਤੇ ਹੋ ਗਿਆ ਬਿਲਕੁਲ। ਮੇਰਾ ਖਿਆਲ ਕੋਈ ਮਿਆਰ ਰੱਖਿਆ ਹੀ ਨਹੀਂ ਮਾਂ ਲੋਕਾਂ ਨੇ, ਉਹਨਾਂ ਨੂੰ ਲੱਗਦਾ। ਔਰ ਇਸ ਗੱਲਾਂ ਨਾਲ ਕੋਈ ਥੋੜੀ ਜਿੱਤ ਜਾਣਾ ਕਿਸੇ ਵਿਅਕਤੀ ਨੇ, ਕਿਸੇ ਨੂੰ ਨਿੰਦਣ ਨਾਲ, ਕਿਸੇ ਨੂੰ ਨੀਚਾ ਦਿਖਾਉਣ ਨਾਲ, ਕਿਸੇ ਦੇ ਬਾਰੇ ਮਾੜਾ ਬੋਲਣ ਨਾਲ ਤੁਸੀਂ ਜਿੱਤਣਾ ਨਹੀਂ ਹੈ। ਕਿਉਂ ਆਪਣੀ ਜ਼ੁਬਾਨ ਗੰਦੀ ਕਰ ਰਹੇ ਹੋ? ਅੱਜ ਇਸ ਤਰ੍ਹਾਂ ਦੀਆਂ ਬਿੱਟੂ ਹਰਕਤਾਂ ਕਰ ਰਿਹਾ ਹੈ। ਮੈਂ ਤਾਂ ਕਦੇ ਬਾਈ ਜੀ ਤੋਂ ਬਿਨਾਂ ਨਹੀਂ ਬੋਲਿਆ ਸੀ ਬਿੱਟੂ ਨੂੰ।
ਅੱਛਾ,
ਮੇਰੇ ਕਹਿਣ ਦਾ ਮਤਲਬ ਜਿਸ ਤਰ੍ਹਾਂ ਦਾ ਸਤਿਕਾਰ ਆਪਾਂ ਦਿੰਦੇ, ਹੁਣ ਕੀ ਉਹ ਹੁਣ ਲੜ ਰਹੇ ਸੀਗੇ। ਮੈਂ ਤਾਂ ਕਹਿੰਦਾ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਿੱਟੂ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ।
ਲੁਧਿਆਣੇ ਦਾ ਕਾਇਆ ਕਲਪ ਕਰ ਦੋਗੇ ਜੇ ਜਿੱਤ ਕੇ? ਕਿਉਂਕਿ ਲੁਧਿਆਣਾ ਵਾਸੀਆਂ ਨੇ ਤਾਂ ਇੰਨੇ ਸਾਲ ਦੇਤੇ, ਉਹੀ ਉਹੀ ਸਮੱਸਿਆਵਾਂ ਨੇ।
ਸਮਾਂ ਦੱਸੇਗਾ ਬ੍ਰਦਰ, ਸਮਾਂ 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 ਦੱਸੇਗਾ ਬ੍ਰਦਰ।
ਹੂੰ
ਤੁਸੀਂ ਮੈਨੂੰ ਕਦੇ ਨਾ ਬਾਡੀਆਂ ਦੀ ਗੱਲ ਜਾਂ ਬੱਸ ਦੀ ਗੱਲ, ਇੱਕ ਕੰਮ ਕਰੋ, ਮੈਂ ਤੁਹਾਨੂੰ ਬੇਨਤੀ ਕਰੂੰਗਾ ਬੇਦੀ ਸਾਹਿਬ, ਸਰਕਾਰ ਦੀ ਕਿਸੇ ਬੱਸ 'ਚ ਚੜੋ ਤੇ ਡਰਾਈਵਰ ਤੇ ਕੰਡਕਟਰ ਦੀ ਇੰਟਰਵਿਊ ਲਓ ਤੇ ਪੁੱਛੋ ਵੀ ਕਿਹੜਾ ਬੰਦਾ ਸਭ ਤੋਂ ਬੈਸਟ ਟਰਾਂਸਪੋਰਟ ਮਿਨਿਸਟਰ ਹੋਇਆ।
ਹੂੰ ਹੂੰ
ਮੈਂ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੇ ਲੁਧਿਆਣਾ ਨਿਵਾਸੀਆਂ ਨੂੰ, ਦਸ ਮਿੰਟ ਕੱਢ ਕੇ ਬੱਸ ਸਟੈਂਡ ਤੇ ਕਿਸੇ ਡਰਾਈਵਰ ਤੇ ਕੰਡਕਟਰ ਨਾਲ ਗੱਲਾਂ ਕਰਕੇ ਆਓ ਜਿਹੜਾ ਸਰਕਾਰੀ ਬੱਸ ਦਾ ਡਰਾਈਵਰ ਕੰਡਕਟਰ ਹੋਵੇ ਤੇ ਜਿਹੜਾ ਮਗਰਲੇ ਤਿੰਨ ਸਾਲ ਚਾਰ ਸਾਲ ਤੋਂ ਕੰਮ ਕਰ ਰਿਹਾ ਹੋਵੇ, ਕਿਉਂਕਿ ਢਾਈ ਸਾਲ ਤਾਂ ਇਹਨਾਂ ਨੂੰ ਹੋ ਗਏ, ਨਵੀਂ ਭਰਤੀ ਨਾ ਨਾ ਹੋਵੇ।
ਹੂੰ
ਉਹਨਾਂ ਨੂੰ ਪੁੱਛੋ ਰਾਜਾ ਵੜਿੰਗ ਕੌਣ ਸੀ। ਔਰ ਅਗਰ ਰੈਂਡਮਲੀ ਜੇ ਡਰਾਈਵਰ ਤੇ ਕੰਡਕਟਰ ਇਹ ਕਹਿਣ ਸਾਡੇ ਭਰਾ ਕਿ ਸਭ ਤੋਂ ਬੈਸਟ ਜਿਹੜਾ ਮੰਤਰੀ ਸੀ ਅੱਜ ਤੱਕ ਦਾ ਉਹ ਰਾਜਾ ਵੜਿੰਗ ਸੀ, ਫਿਰ ਵੋਟ ਪਾ ਦਿਓ, ਨਹੀਂ ਨਾ ਪਾਇਓ।
ਹੂੰ
ਇਸ ਤੋਂ ਵੱਧ ਕਲੈਰਿਟੀ ਕੀ ਕਰ ਸਕਦੇ? ਬੱਸਾਂ ਦੇ ਡਰਾਈਵਰ ਕੰਡਕਟਰ ਸਾਡੇ ਭਰਾਵਾਂ ਨੂੰ ਪੁੱਛ ਲਓ, ਜਿਹੜੀ ਮਰਜ਼ੀ ਬੱਸ 'ਤੇ ਚੜ੍ਹ ਜਾਓ, ਤੁਸੀਂ ਚੜ੍ਹ ਜਾਓ, ਭਾਵੇਂ ਜਨਤਾ ਚੜ੍ਹ ਕੇ ਪੁੱਛ ਲੇ।
ਵੱਡੀ ਗੱਲ। ਤਾਂ ਬਿਲਕੁਲ ਰਾਜਾ ਵੜਿੰਗ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਟਾਈਮ ਬਹੁਤ ਸ਼ਾਰਟ ਹੈ, ਲਗਾਤਾਰ ਬੈਕ ਟੂ ਬੈਕ ਇਹਨਾਂ ਦੀਆਂ ਮੀਟਿੰਗਸ ਨੇ, ਰੈਲੀਆਂ ਦੇ ਵਿੱਚ ਜਾ ਰਹੇ ਨੇ, ਤੇ ਆਸ ਉਮੀਦ ਕਰਦੇ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਲਗਾਤਾਰ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਧੰਨਵਾਦ।
Thank you Bedi Sahib.